ਹਾਂਜੀ, ਸਵਾਗਤ ਆ ਤੁਹਾਡਾ YouTube channel Punjab knowledge point ਤੇ। ਅੱਜ ਆਪਾਂ ਜੀਕੇ ਦਾ ਪਾਰਟ ਦੋ ਕਰ ਰਹੇ ਹਾਂ, ਭਾਰਤ ਵਿੱਚ ਪਹਿਲਾਂ। ਹਾਂਜੀ, ਕੁਐਸਚਨ ਦੇਖਦੇ ਹਾਂ। ਭਾਰਤੀ ਸਿਵਲ ਸੇਵਾਵਾਂ ਵਿੱਚ ਸ਼ਾਮਲ ਹੋਣ ਵਾਲਾ ਪਹਿਲਾ ਭਾਰਤੀ ਕੌਣ ਸੀ? ਹਾਂਜੀ, correct answer C option, Satyendra Nath Tagore. Satyendra Nath Tagore ਜੋ ਕਵੀ ਰਵਿੰਦਰਨਾਥ ਟੈਗੋਰ ਸਨ, ਉਹਨਾਂ ਦੇ ਵੱਡੇ ਭਰਾ ਸਨ। ਇਹਨਾਂ ਨੇ ਅਠਾਰਾਂ ਸੌ ਤਰੇਹਠ ਈਸਵੀ ਦੇ ਵਿੱਚ ਇਹ ਪ੍ਰੀਖਿਆ ਪਾਸ ਕੀਤੀ ਸੀ ਅਤੇ ਅਠਾਰਾਂ ਸੌ ਚੌਂਹਠ ਦੇ ਵਿੱਚ ਇਹਨਾਂ ਨੇ ਜੁਆਇਨ ਕਰ ਲਿਆ ਸੀ ਆਪਣੀ ਪੋਸਟ ਨੂੰ। ਹਾਂਜੀ, ਨੈਕਸਟ ਕੁਐਸਚਨ ਦੇਖਦੇ ਹਾਂ। ਭਾਰਤੀ ਰਾਸ਼ਟਰੀ ਕਾਂਗਰਸ ਦਾ ਪਹਿਲਾ ਮੁਸਲਿਮ ਪ੍ਰਧਾਨ ਕੌਣ ਸੀ? ਹਾਂਜੀ, ਪਹਿਲਾ ਮੁਸਲਿਮ ਪ੍ਰਧਾਨ ਕੌਣ ਸੀ ਇੰਡੀਅਨ ਨੈਸ਼ਨਲ ਕਾਂਗਰਸ ਦਾ? ਹਾਂਜੀ, I N C. ਹਾਂਜੀ, correct answer B option, Badruddin Tyabji. Next question ਦੇਖਦੇ ਹਾਂ। ਭਾਰਤ ਦਾ ਪਹਿਲਾ ਬ੍ਰਿਟਿਸ਼ ਗਵਰਨਰ ਜਨਰਲ ਕੌਣ ਸੀ? ਹਾਂਜੀ, ਪਹਿਲਾ ਬ੍ਰਿਟਿਸ਼ ਗਵਰਨਰ ਜਨਰਲ ਕੌਣ ਸੀ ਭਾਰਤ ਦਾ? B option, Lord William Bentinck. Next ਦੇਖਦੇ ਹਾਂ। ਭਾਰਤ ਦਾ ਪਹਿਲਾ ਫੀਲਡ ਮਾਰਸ਼ਲ ਕੌਣ ਸੀ? ਹਾਂਜੀ, ਪਹਿਲਾ ਫੀਲਡ ਮਾਰਸ਼ਲ ਕੌਣ ਸੀਗਾ? ਹਾਂਜੀ, option C, S H F J Manekshaw. ਤੁਸੀਂ ਮਾਨਕਸ਼ਾ ਯਾਦ ਰੱਖੋ, ਮਾਨਕਸ਼ਾ ਪਹਿਲੇ ਆਪਣੇ ਫੀਲਡ ਮਾਰਸ਼ਲ ਸਨ। ਨੈਕਸਟ ਕੁਐਸਚਨ, ਸੁਪਰੀਮ ਕੋਰਟ ਦਾ ਪਹਿਲਾ ਮੁੱਖ ਜੱਜ ਕੌਣ ਸੀ? ਹਾਂਜੀ, ਸੀ ਜੀ ਆਈ ਕੌਣ ਸੀ ਸੁਪਰੀਮ ਕੋਰਟ ਦੇ ਪਹਿਲੇ? ਹਾਂਜੀ, correct answer C option, Justice Hira Lal ji Kania. Very important question ਹੈ ਇਹ, ਪੇਪਰ 'ਚ ਬਹੁਤ ਬਹੁਤ ਵਾਰ ਆਇਆ। ਇੱਕੀਵਾਂ ਦੇਖਦੇ ਹਾਂ। ਵਿਸ਼ਵ billiards awards, world billiards award ਜਿੱਤਣ ਵਾਲਾ ਪਹਿਲਾ ਭਾਰਤੀ ਕੌਣ ਸੀ? ਹਾਂਜੀ, ਕੌਣ ਸੀ ਪਹਿਲਾ ਭਾਰਤੀ? ਦੇਖੋ, option A Geeta Sethi, B Pankaj Advani, C Wilson Jones, D Michael Ferreira. ਹਾਂਜੀ, correct answer C Wilson Jones. Wilson Jones ਪਹਿਲੇ ਭਾਰਤੀ ਸਨ, ਉੱਨੀ ਸੌ ਚੁਰੰਜਾ ਦੇ ਵਿੱਚ ਇਹ ਬਿਲੀਅਰਡ ਅਵਾਰਡ ਪ੍ਰਾਪਤ ਕਰਦੇ ਨੇ। ਨੈਕਸਟ, ਭਾਰਤ ਦਾ ਪਹਿਲਾ ਏਅਰ ਚੀਫ ਮਾਰਸ਼ਲ ਕੌਣ ਸੀ? ਪਹਿਲਾ ਏਅਰ ਚੀਫ ਮਾਰਸ਼ਲ ਕੌਣ ਸੀ ਆਪਣੇ? ਹਾਂਜੀ, correct answer C option, Subroto Mukherjee ਪਹਿਲੇ ਏਅਰ ਚੀਫ ਮਾਰਸ਼ਲ ਸਨ। ਨੈਕਸਟ ਕੁਐਸਚਨ ਦੇਖਦੇ ਹਾਂ। ਭਾਰਤ ਦਾ ਪਹਿਲਾ ਬ੍ਰਿਟਿਸ਼ ਵਾਇਸਰਾਏ ਕੌਣ ਸੀ? ਹਾਂਜੀ, ਵਾਇਸਰਾਏ ਕੌਣ ਸੀ ਪਹਿਲੇ ਆਪਣੇ? ਹਾਂਜੀ, ਵਾਇਸਰਾਏ ਕੌਣ ਸਨ? B option, Lord Canning. Lord Canning ਆਪਣੇ ਪਹਿਲੇ ਵਾਇਸਰਾਏ ਸਨ। ਅਠਾਰਾਂ ਸੌ ਸਤਵੰਜਾ ਤੋਂ ਬਾਅਦ ਮੰਨਦਾ ਹੈ ਅਠਾਰਾਂ ਸੌ ਅਠਵੰਜਾ ਦੇ ਵਿੱਚ।
ਨੈਕਸਟ ਕੁਐਸਚਨ ਦੇਖਦੇ ਹਾਂ, ਵਾਇਸਰਾਏ ਦੀ ਕਾਰਜਕਾਰੀ ਕੌਂਸਲ ਦਾ ਪਹਿਲਾ ਭਾਰਤੀ ਮੈਂਬਰ ਕੌਣ ਸੀ? ਹਾਂਜੀ, ਕੌਣ ਸੀ? ਦੇਖੋ option, option B S P Sinha ਪਹਿਲੇ ਆਪਣੇ ਕਾਰਜਕਾਰੀ ਕੌਂਸਲ ਦੇ ਮੈਂਬਰ ਸਨ। ਨੈਕਸਟ ਕੁਐਸਚਨ ਦੇਖਦੇ ਹਾਂ, ਭਾਰਤ ਰਤਨ ਪੁਰਸਕਾਰ ਪ੍ਰਾਪਤ ਕਰਨ ਵਾਲੀ ਪਹਿਲੀ ਮਹਿਲਾ ਕੌਣ ਸੀ? ਹਾਂਜੀ, ਪਹਿਲੀ ਮਹਿਲਾ ਕੌਣ ਸੀ ਜਿਹਨੂੰ ਭਾਰਤ ਰਤਨ ਅਵਾਰਡ ਦਿੱਤਾ ਗਿਆ ਸੀਗਾ? ਹਾਂਜੀ, ਇਹਦਾ ਕਮੈਂਟ ਕਰੋ ਤੁਸੀਂ, ਦੱਸੋ ਕੀ ਆਨਸਰ। ਹਾਂਜੀ, ਇਹਦਾ ਕਰੈਕਟ ਆਨਸਰ ਇਹ ਸੀ ਆਪਸ਼ਨ ਇੰਦਰਾ ਗਾਂਧੀ। ਇੰਦਰਾ ਗਾਂਧੀ ਨੇ ਨੂੰ ਦਿੱਤਾ ਗਿਆ ਸੀ ਪਹਿਲਾ ਭਾਰਤ ਰਤਨ ਅਵਾਰਡ। ਨੈਕਸਟ ਕੁਐਸਚਨ ਦੇਖਦੇ ਹਾਂ, ਇੰਗਲਿਸ਼ ਚੈਨਲ ਤੈਰ ਕੇ ਪਾਰ ਕਰਨ ਵਾਲਾ ਪਹਿਲਾ ਭਾਰਤੀ ਆਦਮੀ ਕੌਣ ਸੀਗਾ? ਕੱਲ੍ਹ ਵੀ ਕੁਐਸਚਨ ਰਿਪੀਟ ਹੋਇਆ ਸੀ ਆਪਣੀ ਵੀਡੀਓ 'ਚ, ਇਹ ਪਹਿਲਾਂ ਹੋਇਆ। ਹਾਂਜੀ, ਇਹ ਹੈਗਾ ਡੀ ਆਪਸ਼ਨ ਮਿਹਿਰ ਸੇਨ। ਮਿਹਿਰ ਸੇਨ ਪਹਿਲਾ ਇੰਗਲਿਸ਼ ਚੈਨਲ ਪਾਰ ਕਰਨ ਵਾਲਾ ਭਾਰਤੀ ਪੁਰਸ਼ ਹੈ। ਨੈਕਸਟ ਕੁਐਸਚਨ, ਗਿਆਨਪੀਠ ਪੁਰਸਕਾਰ ਪ੍ਰਾਪਤ ਕਰਨ ਵਾਲਾ ਪਹਿਲਾ ਵਿਅਕਤੀ ਕੌਣ ਸੀ? ਹਾਂਜੀ, ਗਿਆਨਪੀਠ ਪੁਰਸਕਾਰ ਕਿਸ ਨੂੰ ਮਿਲਿਆ ਪਹਿਲੀ ਵਾਰ? ਹਾਂਜੀ, ਇੰਪੋਰਟੈਂਟ ਕੁਐਸਚਨ ਇਹ, ਕਾਫੀ ਵਾਰ ਪੇਪਰ 'ਚ ਰਿਪੀਟ ਹੋਇਆ ਕੁਐਸਚਨ ਇਹ। ਤਾਂ ਕਰੈਕਟ ਆਨਸਰ ਬੀ ਜੀ ਸ਼ੰਕਰ ਕੁਰੂਪ। ਇਹ ਮਲਿਆਲਮ ਭਾਸ਼ਾ ਦੇ ਇੱਕ ਲੇਖਕ ਜਾਂ ਕਵੀ ਕਹਿ ਲਓ ਉਹ ਸਨ ਇਹ, ਉਹਨਾਂ ਨੂੰ ਮਲਿਆਲਮ ਭਾਸ਼ਾ ਦੇ ਵਿੱਚ ਮਿਲਿਆ ਸੀਗਾ ਜੀ ਸ਼ੰਕਰ ਕੁਰੂਪ ਨੂੰ। ਅਠਾਈਵਾਂ ਕੁਐਸਚਨ ਦੇਖਦੇ ਹਾਂ, ਭਾਰਤ ਦਾ ਪਹਿਲਾ ਭਾਰਤੀ ਪਾਇਲਟ ਕੌਣ ਸੀ? ਹਾਂਜੀ, ਇਹ ਵੀ ਪੇਪਰ ਕੁਐਸਚਨ ਕਾਫੀ ਵਾਰ ਆਇਆ, ਪਹਿਲਾ ਭਾਰਤੀ ਪਾਇਲਟ। ਹਾਂਜੀ, ਇਹ ਕਰੈਕਟ ਆਨਸਰ ਹੈ B option J R D Tata. J R D Tata ਪਹਿਲੇ ਆਪਣੇ ਭਾਰਤੀ ਪਾਇਲਟ ਸਨ। ਉੱਨੀ ਸੌ ਉਨੱਤੀ 'ਚ ਇਹਨਾਂ ਨੂੰ ਲਾਇਸੈਂਸ ਮਿਲਦਾ ਹੈਗਾ। ਹਾਂਜੀ, ਉਨੱਤੀਵਾਂ ਕੁਐਸਚਨ, ਲੋਕ ਸਭਾ ਦੀ ਪਹਿਲੀ ਮਹਿਲਾ ਸਪੀਕਰ। ਹਾਂਜੀ, ਫਸਟ ਵੂਮਨ ਸਪੀਕਰ ਕੌਣ ਸੀ ਆਪਣੀ ਲੋਕ ਸਭਾ ਦੀ ਬਣੀ ਹੈ? ਹਾਂਜੀ, ਇਹ ਕਰੈਕਟ ਦੱਸੋ ਕੀ ਆਨਸਰ ਹੈ, ਕਮੈਂਟ ਕਰੋ ਜ਼ਰੂਰ ਤੁਸੀਂ। ਹਾਂਜੀ, ਦੱਸੋ। ਇਸ ਨੂੰ ਆਪਸ਼ਨ ਦੱਸ ਦਿੰਦਾ ਮੈਂ, ਦੋ ਹਜ਼ਾਰ ਨੌ, ਦੋ ਹਜ਼ਾਰ ਨੌ ਤੋਂ ਦੋ ਹਜ਼ਾਰ ਚੌਦਾਂ ਤੱਕ ਇਹ ਰਹੇ ਨੇ ਆਪਣੇ ਸਪੀਕਰ। ਸੋਚੋ ਕੌਣ ਹੋ ਸਕਦੇ ਨੇ? ਹਾਂਜੀ, correct answer D option Meera Kumar. ਤੁਸੀਂ ਸਭ ਨੂੰ ਜਾਣਦੇ ਹੋ ਸਮਿ ਸੁਮਿਤਰਾ ਸੇਨ ਮਹਾਜਨ ਜਿਹੜੇ ਨੇ ਇਹ ਸੈਕਿੰਡ ਸਪੀਕਰ ਬਣੇ ਸੀਗੇ ਸੈਕਿੰਡ ਟਾਈਮ ਬੀਜੇਪੀ ਦੇ ਗਵਰਨਮੈਂਟ ਦੇ ਵਿੱਚ। ਪ੍ਰ ਪ੍ਰਤਿਭਾ ਪਾਟਿਲ ਆਪਣੇ ਫਸਟ ਪ੍ਰੈਜ਼ੀਡੈਂਟ ਬਣੇ ਨੇ, ਹੈ ਨਾ, ਪ੍ਰੈਜ਼ੀਡੈਂਟ ਰਹੇ ਨੇ। ਨਿਰਮਲਾ ਸੀਤਾਰਮਨ ਆਪਣੇ ਫਾਈਨਾਂਸ ਮਿਨਿਸਟਰ ਨੇ ਅਤੇ ਮੀਰਾ ਕੁਮਾਰ ਕਰੈਕਟ ਆਨਸਰ ਹੈ, ਦੋ ਹਜ਼ਾਰ ਨੌ ਤੋਂ ਚੌਦਾਂ ਤੱਕ ਆਪਣੇ ਫਸਟ ਫੀਮੇਲ ਸਪੀਕਰ ਰਹੇ ਨੇ ਲੋਕ ਸਭਾ ਦੇ। ਲਾਸਟ ਕੁਐਸਚਨ ਦੇਖਦੇ ਹਾਂ ਜੀ ਅੱਜ ਦੀ ਵੀਡੀਓ ਦਾ। ਆਜ਼ਾਦ ਭਾਰਤ ਦੇ ਪਹਿਲੇ ਗ੍ਰਹਿ ਮੰਤਰੀ, ਹੋਮ ਮਿਨਿਸਟਰ ਕੌਣ ਸਨ ਆਪਣੇ ਆਜ਼ਾਦ ਭਾਰਤ ਦੇ, ਜਦੋਂ ਦੇਸ਼ ਆਜ਼ਾਦ ਹੋ ਜਾਂਦਾ? ਹਾਂਜੀ, ਇਹਦਾ ਕਰੈਕਟ ਆਨਸਰ ਹੈਗਾ ਹਾਂਜੀ ਬੀ ਆਪਸ਼ਨ ਸਰਦਾਰ ਵੱਲਭ ਭਾਈ ਪਟੇਲ। ਇਹ ਆਪਣੇ ਡਿਪਟੀ ਪੀ ਐਮ ਵੀ ਰਹਿੰਦੇ ਨੇ ਐਂਡ ਆਪਣੇ ਹੋਮ ਮਿਨਿਸਟਰ ਵੀ ਹੁੰਦੇ ਨੇ। ਹਾਂਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।